ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ ਮੈਂ ਸਬਜ਼ੀ ਮੰਡੀ ਵਾਲਾ ਹਾਂ ਚੜ੍ਹਦਾ ਕੰਮ ਕਰਦਾ ਜੀ ਇੱਥੇ ਪੰਜ ਐਮਐਲਏ ਸਾਹਿਬ ਆਏ ਆ ਕੀ ਪ੍ਰੋਗਰਾਮ ਅੱਜ ਨਾਲ ਸੜਕ ਦਾ ਪੁਲ ਦੇ ਨਾਲ ਲਿੰਕ ਰੋਡ ਦੀ ਇਹ ਪਿਛਲੇ 6-7 ਮਹੀਨੇ ਤੋਂ ਟੁੱਟ ਗਈ ਸੀ ਬਰਸਾਤਾਂ ਦਾ ਕਰਕੇ ਤਾਂ ਅੱਜ ਐਮਐਲਏ ਸਾਹਿਬ ਆਏ ਆ ਤੇ ਉਹ ਸੜਕ ਦਾ ਦਰਗਤਨ ਕੀਤਾ ਜੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਮੰਡੀ ਦੇ ਆ ਵੀ ਬੱਲਾ ਮੰਡੀ ਦੇ ਆ ਵੀ ਮੁਸ਼ਕਲਾਂ ਰਹੀਆਂ ਆ ਪਾਸੇ ਚਲਾ ਕੇ ਉਹਨਾਂ ਬਾਰੇ ਐਮਐਲਏ ਸਾਹਿਬ ਨੇ ਕੀ ਕਹਿੰਦਾ ਬੜਾ ਦੇਖ ਸਿੱਖ ਤੋਂ ਮੰਡੀ ਦੀ ਸਫਾਈ ਲਿੰਕ ਰੋਡ ਆਪਣੇ ਜਿਦਾ ਕਹੀਏ ਚੌਂਕ ਨੇ ਉਹਨਾਂ ਦੀ ਬੜੀ ਮੁਸ਼ਕਲ ਸੀ ਸਫਾਈ ਦੀ ਬੜੀ ਵੱਡੀ ਇਸ਼ੂ ਉਹਨਾਂ ਉੱਤੇ ਆਫਦਨ ਪਿਛੇ ਬੈਠੇ ਤਿੰਨ ਚਾਰ ਦਿਨ ਤੋਂ ਪਹਿਲਾਂ ਆਪਾਂ ਗੱਲ ਕੀਤੀ ਸੀ ਤੇ ਉਹ ਕੰਮ ਕਿੰਨੇ ਹਾਲੀਵੁੱਡ ਸਾਹਿਬ ਸਮਝਾ ਦਾਂਗੇ ਆ ਸਾਡੇ ਚੇਅਰਮੈਨ ਸਾਹਿਬ ਨੇ ਨਾਲ ਜੀ ਇਹ ਵੀ ਨਾ ਆਪਣੇ ਨਾਲ ਹੀ ਇਹ ਤੇ ਕਹਿੰਦੇ ਹੁਣ ਆਪਾਂ ਸਾਰੇ ਨਾਲ ਮਿਲ ਕੇ ਕੰਮ ਕਰਾਂਗੇ ਜੀ ਇਹ ਤਾਂ ਬਲਾਈਓਵਰ ਦੇ ਨਾਲ ਜਿਹੜੀ ਸੜਕ ਹੈ ਕਾਫੀ ਖਸਤਾ ਹਾਲਤ ਵਿੱਚ ਸੀ ਅੱਜ ਉਹਦਾ ਵੀ ਕੱਟਣ ਹਾਂਜੀ ਉਸੇ ਚੀਜ਼ ਦਾ ਅੱਜ ਕੱਟਣ ਕੀਤਾ ਗਿਆ ਜੀ ਅੱਜ ਤੇ ਕਿਸ ਤਰ੍ਹਾਂ ਹੁਣ ਸੜਕ ਵੀ ਹਾਂ ਜੀ ਸਰਦਾਰ ਜੀ ਇੱਕ ਉਹ ਦਿਨ ਤੇ ਉਹਦੀ ਕੰਪਲੀਟ ਹੀ ਹੋ ਜਣੀ ਆ ਕਿਉਂਕਿ ਇੰਨਾ ਲੰਮਾ ਟੋਟਾ ਹੈਗਾ ਨਹੀਂ ਆ ਇੱਕ ਦਿਨ ਦੇ ਵਿੱਚ ਤਿਆਰ ਹੋ ਜਾਏਗਾ ਜੀ ਇਹ ਹਰਤੀ ਯੂਨੀਅਨ ਕੋਲੋਂ ਜਿਹੜਾ ਵਾ ਉਹ ਐਮ ਐਲ اے ਸਾਹਿਬ ਨੂੰ ਪੂਰੀ ਟੀਮ ਵੱਲੋਂ ਕਿਤਰਾ ਦਾ ਸਮਰਥਨ ਦਿੱਤਾ ਹੈ ਬਹੁਤ ਸੋਣਾ ਜੀ ਅੱਜ ਵੀ ਸਾਰੇ ਹਰਤੀ ਸਹਿਬਾਨ ਆਏ ਆ ਉਹਨਾਂ ਸਾਰਿਆਂ ਨੇ ਮੈਡਮ ਜੀ ਦਾ ਧੰਨਵਾਦ ਕੀਤਾ ਜੀ ਦੇਖੋ ਇਸ ਤਰ੍ਹਾਂ ਆਮ ਆਦਮੀ ਪਾਰਟੀ ਅੱਜ ਤੋਂ 3 ਸਾਲ ਪਹਿਲੇ ਲੋਕਾਂ ਨੇ ਵੱਡਾ ਮੰਡਟ ਦਿੱਤਾ ਸੀ ਔਰ ਅਸੀਂ ਇੱਕੋ ਹੀ ਗੱਲ ਕੀਤੀ ਸੀ ਕਿ ਅਗਲੀ ਵਾਰ ਜੇ ਤੁਹਾਨੂੰ ਲੱਗੇਗਾ ਅਸੀਂ ਕੰਮ ਕੀਤੇ ਆ ਤਾਂ ਸਾਨੂੰ ਵੋਟ ਪਾਓ ਨਹੀਂ ਤਾਂ ਅਸੀਂ ਮੰਗਣ ਵੀ ਨਹੀਂ ਆਵਾਂਗੇ ਸੋ ਜਿੱਥੋਂ ਜਿੱਥੋਂ ਮੇਰੇ ਕੋਲ ਕੰਪਲੇਂਟ ਆਉਂਦੀ ਹੈ ਜਿੱਥੋਂ ਜਿੱਥੋਂ ਮੈਨੂੰ ਪਤਾ ਲੱਗਦਾ ਹੈ ਕਿ ਔਰ ਇੱਥੇ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਮੈਨੂੰ ਪਤਾ ਲੱਗਦਾ ਕਿ ਅਸੀਂ ਅੱਜ ਦੇ ਜ਼ਮਾਨੇ 'ਚ ਜਦੋਂ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਗੱਲਾਂ ਕਰਦੇ ਆਂ ਉਦੋਂ ਅਜੇ ਵੀ ਇਹ ਜਿਹੇ ਏਰੀਆਜ਼ ਨੇ ਜਿੱਥੇ ਨਾ ਪਾਣੀ ਹੈ ਨਾ ਸੀਵਰੇਜ ਹੈ ਸੜਕਾਂ ਦੀ ਤਾਂ ਮੈਂ ਗੱਲ ਹੀ ਬਹੁਤ ਦੂਰ ਦੀ ਕਰ ਰਹੀ ਆਂ ਸੋ ਮੈਂ ਹੁਣ ਵੀ ਇਹਨਾਂ ਨੂੰ ਕਹਿ ਕੇ ਹਟੀਆਂ ਕਿ ਜਿੰਨਾ ਏਰੀਆਜ਼ ਦੇ ਵਿੱਚ ਸੀਵਰੇਜ ਔਰ ਪਾਣੀ ਨਹੀਂ ਹੈ ਪਹਿਲ ਦੇ ਆਧਾਰ ਤੇ ਉਥੇ ਉਹ ਕੰਮ ਹੋਣਗੇ ਕਿਉਂਕਿ ਨਾਰਮਲੀ ਇਹ ਦੇਖਿਆ ਗਿਆ ਕਿ ਸੜਕ ਪਾਤੀ ਦੇਖਿਆ ਨਹੀਂ ਸੀਵਰੇਜ ਹੈ ਨਹੀਂ ਹੈ ਉਹ ਸੜਕ ਪੁੱਟ ਕੇ ਚਲੇ ਗਏ ਸੀਵਰੇਜ ਪੈ ਗਿਆ ਸੜਕ ਨਹੀਂ ਪਈ ਸੋ ਮੇਰੇ ਵੱਲੋਂ ਮੈਕਮੈਨ ਨੂੰ ਸਖਤ ਹਿਦਾਇਤ ਹੈ ਕਿ ਅਗਰ ਤੁਸੀਂ ਕਿਤੇ ਸੜਕ ਪਾਣ ਜਾਣੇ ਹੋ ਔਰ ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਉਥੇ ਪਾਣੀ ਨਹੀਂ ਹੈ ਉਥੇ ਸੀਵਰੇਜ ਨਹੀਂ ਹੈ ਤਾਂ ਪਹਿਲੇ ਉਥੇ ਉਹ ਸਾਰਾ ਲੋੜਿੰਦਾ ਕੰਮ ਜਿਹੜਾ ਉਹ ਹੋਏਗਾ ਉਸ ਤੋਂ ਬਾਅਦ ਸੜਕ ਪੈਗੀ ਸੋ ਬੜੀ ਦੇਰ ਤੋਂ ਇਹ ਮੰਡੀ ਦਾ ਜਿਹੜਾ ਪੁਲ ਬਣਿਆ ਸੀ ਇਹਦੇ ਆਸ-ਪਾਸ ਸਰਵਿਸ ਲੇਨ ਦਾ ਜਿਨ੍ਹਾਂ ਦੇ ਹਾਲਾਤ ਬਹੁਤ ਖਰਾਬ ਨੇ ਸੋ ਇਹਨਾਂ ਦੀ ਬੜੀ ਚਿਰ ਤੋਂ ਇਹ ਮੰਗ ਸੀਗੀ ਔਰ ਸਰਦੀਆਂ ਦੇ ਕਰਕੇ ਜਿਹੜੇ ਲੁਕ ਪਲਾਂਟ ਹੈ ਉਹ ਕੰਮ ਨਹੀਂ ਕਰਦੇ ਸੋ ਅੱਜ ਅਸੀਂ ਇੱਥੇ ਇਹ ਮਹੂਰਤ ਕਰਨ ਆਏ ਆ ਔਰ ਇਹ ਮੇਰੇ ਖਿਆਲ 21 ਦਿਨ ਦਾ ਕੰਮ ਹੈ ਬਹੁਤ ਲੰਬਾ ਕੰਮ ਨਹੀਂ ਹੈ ਪਰ ਪਹਿਲਾਂ ਜਿਹੜੀ ਬਣੀ ਸੀਗੀ ਉਹ ਖਰਾਬ ਹੋ ਚੁੱਕੀ ਸੀਗੀ ਤਾਂ ਅੱਜ ਇੱਥੇ ਦੁਬਾਰਾ ਪਾਉਣ ਆਏ ਆ ਪਰ ਨਾਲ ਦੱਸਣਾ ਚਾਹੁੰਦੀ ਆ ਕਿ ਸਾਡੇ ਆਲਮੋਸਟ ਹਰ ਰੋਜ਼ ਸਾਡੇ 3 ਤੋਂ 4 ਮਹੂਰਤ ਅਲੱਗ-ਅਲੱਗ ਵਾਰਡਾਂ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਚੱਲ ਰਹੇ ਨੇ ਕਿਉਂਕਿ ਜੋ ਲੋਕਾਂ ਨੂੰ ਵਾਅਦੇ ਕੀਤੇ ਸੀਗੇ ਉਹ ਪੂਰੇ ਕਰਨੇ ਆ ਜਿਹੜੇ ਨਹੀਂ ਕੀਤੇ ਸੀ ਔਰ ਸਾਨੂੰ ਨਜ਼ਰ ਆ ਰਿਹਾ ਜਿੱਥੇ ਜਾਣੀ ਆ ਜੇ ਚਾਰ ਜਗ੍ਹਾ ਚਾਰ ਗਲੀਆਂ ਦਾ ਐਸਟੀਮੇਟ ਹੁੰਦਾ ਹੈ ਤੇ ਜਾਓ ਤਾਂ ਦੋ ਹੋਰ ਨਿਕਲ ਆਉਂਦੀਆਂ ਸੋ ਬਹੁਤ ਸਾਰਾ ਕੰਮ ਹੋਣ ਵਾਲਾ ਹੈ ਕਹਿਣਾ ਮੈਂ ਚੋਣ ਨਹੀਂ ਕਿ 70 ਸਾਲ ਜਿਹੜੇ 70 ਸਾਲ ਵੱਲੇ ਉਹਨਾਂ ਨੇ ਕੀਤਾ ਹੀ ਕੁਝ ਨਹੀਂ ਸੀ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜਾ 70 ਸਾਲ ਨਹੀਂ ਹੋਇਆ ਉਹ ਅਸੀਂ ਆਪਣੀ ਡਿਊਰੇਸ਼ਨ 'ਚ ਉਹ ਕੀ ਉਸ ਤੋਂ ਜ਼ਿਆਦਾ ਕੰਮ ਜਿਹੜਾ ਉਹ ਲੋਕਾਂ ਨੂੰ ਕਰਕੇ ਦੇ ਬੜੇ 3 ਸਾਲ ਜਿਹੜੇ ਆਮ ਆਦਮੀ ਪਾਰਟੀ ਨੂੰ ਪੂਰੇ ਹੋ ਗਏ ਆ ਬੜੇ ਵਧੀਆ ਜਿਹੜੀਆਂ ਡਿਵੈਲਪਮੈਂਟ ਤੋਂ ਲੈ ਕੇ ਸਾਰੇ ਹੀ ਵਿਕਾਸ ਕਾਰਜ ਕੀਤੇ ਗਏ ਕੀ ਕਹਿਣਾ ਚਾਹੋਗੇ ਬਦਾਰੀ ਦੇ ਤੋਂ ਦੇਖੋ ਮੈਂ ਤਾਂ ਗੱਲ ਸ਼ੁਰੂ ਹੀ ਇੱਥੋਂ ਕੀਤੀ ਕਿ ਲੋਕਾਂ ਨੇ ਸਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਸਾਡੇ ਤੇ ਵਿਸ਼ਵਾਸ ਕੀਤਾ ਸੀਗਾ ਸੋ ਸਾਡੀ ਇਹ ਮੁਢਲੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਪੂਰਾ ਉਤਰੀਏ ਔਰ ਜਿਹੜੇ ਜਿਹੜੇ ਵੀ ਅਸੀਂ ਉਹਨਾਂ ਨੂੰ ਕੰਮ ਕਹੇ ਸੀਗੇ ਉਹ ਔਰ ਹਲਕੇ ਦੀ ਜਿਹੜੀ ਡਿਵੈਲਪਮੈਂਟ ਹੈ ਕਿਉਂਕਿ ਮੈਂ ਅਕਸਰ ਕਹਿੰਦੀ ਸੀ ਇਲੈਕਸ਼ਨ ਤੋਂ ਪਹਿਲਾਂ ਕੈਂਪੇਨ 'ਚ ਵੀ ਕਹਿੰਦੀ ਸੀ ਕਿ ਮੇਰਾ ਹ ਅੱਜ ਵੀ ਮੈਂ ਜਿੱਥੇ ਜਾਨੀ ਆ ਚੰਡੀਗੜ੍ਹ ਚਲੇ ਜਾਵਾਂ ਮੈਂ ਉੱਥੇ ਵੀ ਗੱਲ ਕਰਦੀ ਕਿ ਮੇਰੇ ਹਲਕੇ ਨੂੰ ਹਜੇ ਹੋਰ ਪੈਸੇ ਚਾਹੀਦੇ ਮੇਰੇ ਹਲਕੇ ਨੂੰ ਹੋਰ ਪੈਸੇ ਦਿਓ ਸੋ ਹੁਣ ਵੀ ਜਾ ਰਹੇ ਆ ਸੈਸ਼ਨ ਹੈ ਮੰਗ ਉਠਾਵਾਂਗੇ ਉੱਥੇ ਚੀਮਾ ਸਾਹਿਬ ਨੂੰ ਪਹਿਲੇ ਵੀ ਕਿਹਾ ਹਟੇਂਗੇ ਸਾਡਾ ਸ਼ਹਿਰ ਜਿਹੜਾ ਹੈ ਸਾਡੇ ਸ਼ਹਿਰ ਦਾ ਸੀਵਰੇਜ ਸਿਸਟਮ ਟੋਟਲੀ ਕਾਲੈਪਸਡ ਹੈ ਕਿਉਂਕਿ 100-100 ਸਾਲ ਪੁਰਾਣਾ ਸਿਸਟਮ ਹੈਗਾ ਸਾਡਾ ਸੋ ਅਸੀਂ ਇਹ ਮੰਗ ਰੱਖਾਂਗੇ ਕਿ ਸਾਡੇ ਸ਼ਹਿਰ ਦੇ ਸੀਵਰੇਜ ਸਿਸਟਮ ਲਈ ਕੁਝ ਕੀਤਾ ਜਾਵੇ ਮੌਲੇ ਸਮੇਂ ਚ ਮੰਡੀ ਦਾ ਵਿਕਾਸ ਕਿਤਨਾ ਦਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੋਇਆ ਦੇਖੋ ਮੰਡੀ ਦੇ ਵਿਕਾਸ ਲਈ ਅਸੀਂ ਬਿਲਕੁਲ ਤਤਪਰਾਂ ਸਾਨੂੰ ਸਿਰਫ ਇੱਕ ਇਸ਼ੂ ਆਉਂਦਾ ਜਿਹੜਾ ਹੈਗਾ ਸਾਡਾ ਆਪਣਾ ਐਮੋਨੇਸ਼ਨ ਡੰਪ ਦਾ ਠੀਕ ਹੈ ਸੋ ਐਮੋਨੇਸ਼ਨ ਡੰਪ ਦੀਆਂ ਜਿੰਨੀਆਂ ਵੀ ਸ਼ਰਤਾਂ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਜੋ ਬੈਸਟ ਪੋਸੀਬਲ ਕਰ ਸਕਾਂਗੇ ਉਹ ਬਿਲਕੁਲ ਕਰਾਂਗੇ